ਐਵੇਂ ਔਲਾਦ ਉੱਠ ਕੇ ਕਹਿ ਦਿੰਦੀ ਹੈ ਕਿ ਮਾਂ ਤੇ ਬੜੀ ਚੰਗੀ ਹੈ, ਬਾਪੂ ਨਹੀਂ ਚੰਗਾ ਹੈਗਾ, ਬਾਪੂ ਹਰ ਥਾਂ ਤੋਂ ਰੋਕਦਾ ਹੈ। ਬਾਪੂ ਕਿਤੇ ਖੜਨ ਨਹੀਂ ਦਿੰਦਾ, ਜਾਣ ਨਹੀਂ ਦਿੰਦਾ, ਆਣ ਨਹੀਂ ਦਿੰਦਾ। ਓ ਭਲਿਓ ਲੋਕੋ, ਬਾਪੂ ਕੋਲ ਜ਼ਿੰਦਗੀ ਦਾ ਐਕਸਪੀਰੀਅੰਸ ਹੁੰਦਾ ਹੈ, ਬਾਪੂ ਕੋਲ ਜ਼ਿੰਦਗੀ ਦਾ ਤਜਰਬਾ ਹੁੰਦਾ ਹੈ। ਉਹਨੂੰ ਪਤਾ ਹੁੰਦਾ ਹੈ ਕਿ ਕਿੱਥੋਂ ਧੱਕੇ ਮੈਂ ਖਾਧੇ, ਉੱਥੇ ਮੇਰੀ ਔਲਾਦ ਧੱਕੇ ਨਾ ਖਾਵੇ। ਕਿੱਥੇ ਮੇਰੇ ਨਾਲ ਧੋਖਾ ਹੋ ਗਿਆ, ਉੱਥੇ ਕਿਤੇ ਮੇਰੀ ਔਲਾਦ ਨਾਲ ਧੋਖਾ ਨਾ ਹੋ ਜਾਵੇ। ਨਾਲੇ ਅੱਜ ਕੱਲ੍ਹ ਦਾ ਤਾਂ ਸਮਾਂ ਹੀ ਐਦਾਂ ਦਾ ਚੱਲ ਰਿਹਾ ਹੈ ਕਿ ਪਤਾ ਹੀ ਨਹੀਂ ਲੱਗਦਾ ਹੈਗਾ ਮੁੰਡਾ ਕਦੋਂ ਨਸ਼ਾ ਕਰਨ ਲੱਗ ਗਿਆ, ਕਦੋਂ ਮਾੜੀ ਸੰਗਤ 'ਚ ਪੈ ਗਿਆ। ਇਸ ਕਰਕੇ ਹਰ ਥਾਂ ਤੋਂ ਬਾਪੂ ਰੋਕਦਾ ਰਹਿੰਦਾ ਹੈ। ਬੁਰਾ ਨਾ ਮਨਾਇਆ ਕਰੋ। ਇੱਕੋ ਇੱਕ ਸ਼ਖਸ ਹੈ ਦੁਨੀਆ ਦੇ ਉੱਤੇ ਜਿਹੜਾ ਚਾਹੁੰਦਾ ਹੈ ਕਿ ਜੇ ਮੈਂ ASI ਲੱਗਿਆ ਹੋਇਆ ਤਾਂ ਮੇਰਾ ਮੁੰਡਾ DGP ਹੋਣਾ ਚਾਹੀਦਾ, ਉਹ ਬਾਪੂ ਹੈ। ਇੱਕ ਵਾਰੀ ਤਾੜੀ ਵਜਾਓ ਬਾਪੂ ਦੇ ਨਾਂ ਤੇ। ਸਵੇਰੇ ਉੱਠ ਕੇ, ਸਵੇਰੇ ਹੀ ਉੱਠ ਕੇ ਆਪਣੀ ਔਲਾਦ ਲਈ ਸਾਈਕਲ, ਦਾਤੀ, ਖੁਰਪਾ ਚੱਕ ਲੈਂਦਾ ਹੈ, ਪਤਾ ਨਹੀਂ ਕਿੱਥੇ ਚਲਾ ਜਾਂਦਾ ਹੈ। ਗਰਮੀ ਨਹੀਂ ਦੇਖਦਾ, ਸਰਦੀ ਨਹੀਂ ਦੇਖਦਾ, ਧੁੱਪ ਨਹੀਂ ਦੇਖਦਾ, ਛਾਂ ਨਹੀਂ ਦੇਖਦਾ, ਆਪਣੀ ਔਲਾਦ ਲਈ ਇਕੱਠਾ ਕਰਕੇ ਲਿਆਂਦਾ ਚੋਗਾ। ਉਹ ਬੰਦਾ ਕਦੇ ਮਾੜਾ ਹੋ ਸਕਦਾ ਹੈ? ਮੈਂ ਕਹਿਣਾ ਹੁੰਨਾ ਕਿ ਜੇ ਮਾਂ ਦੇ ਪੈਰਾਂ ਹੇਠ ਜੰਨਤ ਹੈ ਨਾ।